ਮੇਰੇ ਕੋਲੋਂ ਹਿਸਾਬ ਕਿਤਾਬ ਮੰਗ ਲਵੇਗਾ ਗੁਰੂ ਪਿਆਰੇ। ਸੋ ਪਾਤਸ਼ਾਹ ਕਹਿੰਦੇ ਤੈਨੂੰ ਆਧਾਰ ਮਿਲ ਜਾਵੇਗਾ, ਤੈਨੂੰ ਇੱਕ ਆਸਰਾ ਮਿਲ ਜਾਵੇਗਾ।
ਲਓ ਜੀ, ਜੱਗੇ ਦੀ ਕਈ ਗੱਲ ਸੱਚੀ ਹੋ ਗਈ ਆ। ਇਹਨੇ ਮੈਨੂੰ ਉਸ ਦਿਨ ਕਿਹਾ ਸੀਗਾ ਵੀ ਕੱਦੂ ਵਾਲੇ ਥਾਂ 'ਚ ਟਰੈਕਟਰ ਖੁੱਬੂਗਾ ਖੁੱਬੂਗਾ, ਤੇ ਡੈਡੀ ਨੇ ਟਰੈਕਟਰ ਵਾੜਿਆ ਹੀ ਆ, ਪੰਜ ਵਜੇ ਆ ਅਜੇ ਤੇ ਟਰੈਕਟਰ ਖੁੱਬ ਗਿਆ। ਇਹ ਪੂਰਾ ਖੁਸ਼ ਆ ਤੇ ਇਹ ਟਰੈਕਟਰ ਲੈ ਕੇ ਜਾਈ ਜਾਂਦੇ ਆ। ਚਲੋ ਕੋਈ ਨਾ। ਲਓ ਜੀ, ਜੱਗੇ ਵਾਲੇ ਨੇ ਕਿਹਾ ਵੀ ਟਿੱਬੇ ਵਾਲੇ 'ਚ ਟਰੈਕਟਰ ਖੁੱਬਦਾ ਹੀ ਹੁੰਦਾ ਜੋ ਟਿੱਬਾ ਚੱਕੇ, ਉਹੀ ਗੱਲ ਹੋ ਗਈ ਆ ਵੀ ਟਰੈਕਟਰ ਖੁੱਬ ਗਿਆ ਤੇ ਅਸੀਂ ਪਹੁੰਚ ਚੁੱਕੇ ਆ
ਮੈਦਾਨ ਚ।
ਮੈਦਾਨ 'ਚ। ਜੱਗਾ ਜੀ ਪਹੁੰਚ ਚੁੱਕੇ ਆ। ਚੱਲ ਵੀ ਜੱਗੇ, ਲੱਗ ਜੂ ਪਤਾ ਜ਼ੋਰ ਦਾ। ਨਹੀਂ ਨਹੀਂ ਨਹੀਂ, ਤਗੜੇ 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 ਟਰੈਕਟਰ। ਚਲੋ ਬਈ, ਇਹ ਸੈਂਕੜੀ ਸਾਨੂੰ ਚਲੋ ਦਸ ਲੱਗੇ, ਸਾਡਾ ਵਾਹਵਾ ਟਾਈਮ ਨਹੀਂ ਖਰਾਬ ਹੋਇਆ। ਲੈ ਸ਼ੁਕਰ ਟਾਈਮ ਨਹੀਂ ਖਰਾਬ ਹੋਇਆ, ਦਸ ਸੈਕਿੰਡ ਵਿਹਲੇ ਹੋ ਗਏ ਆ। ਇਧਰੋਂ ਕੱਢਿਆ ਤੇ ਉਧਰ ਦੋਨੇ ਖਬੋਲੇ ਦੱਸੋ ਪਰਲੇ ਪਾਸੇ ਨਾਲ ਹੀ ਇੱਧਰ। ਜਾਓ ਯਾਰ ਜੱਗਿਆ। ਟਰੈਕਟਰ ਜੀ ਤੀਜਾ ਆ ਗਿਆ ਹੁਣ, ਇਹਦੇ ਨਾਲ ਹੀ ਹੁਣ ਸਾਡਾ ਉਹਦੇ ਕਹਿਣਾ ਸਰ ਜੀ ਕੰਮ ਬਹੁਤ ਕਰਨ ਵਾਲੇ ਪਏ ਹੋਏ ਹਜੇ। ਇਹ ਮੋਟਰ ਮੰਗੀ, ਉਹਦਾ ਖਾਲਾ ਹੀ ਪਾ ਕੇ ਜਾਣਾ ਇਦੋਂ ਬਾਅਦ। ਚਾਹ ਚੂ ਵਿਚਾਰੇ ਭਾਈਆਂ ਨੇ ਲੈ ਕੇ ਆਉਣੀ ਆ। ਲਓ ਜੀ, ਹੁਣ ਇੱਧਰ ਵੀ ਕੱਢ ਗਏ, ਜੱਗੇ ਵਾਲਾ ਵੀ ਕੱਢ ਦਈਏ। ਜੱਗੇ ਦੀ ਦੂਜੀ ਭਵਿੱਖਬਾਣੀ ਸੱਚੀ ਹੋ ਗਈ ਆ। ਕਹਿੰਦਾ ਅੱਧੇ ਪਿੰਡ ਦੇ ਟਰੈਕਟਰ ਫਸਣੇ ਆ ਦੋ, ਜੱਗੇ ਦੋ ਤਾਂ ਫਸ ਗਏ ਆ। ਕਹਿੰਦਾ ਸੀ ਅੱਧੇ ਪਿੰਡ ਦੇ ਟਰੈਕਟਰ ਫਸਣਗੇ, ਦੋ ਤਾਂ ਫਸ ਗਏ ਇੱਥੇ। ਚਲੋ ਜੀ, ਚਲੋ ਇਧਰੋਂ ਖੈਰ ਛੱਡੋ। ਮਸ਼ੀਨਾਂ ਲੱਗੀਆਂ ਹੋਈਆਂ ਉਧਰ, ਮੱਥਾ ਮੱਥਾ ਇਹ ਲਾਦਾ, ਇਧਰੋਂ ਵੀ ਕੰਮ ਸ਼ੁਰੂ ਆ। ਉਧਰ ਮੋਟਰਾਂ ਚੱਲੀ ਜਾਂਦੀਆਂ, ਇੱਧਰ ਕੰਮ ਡਨ। ਇਹਨਾਂ ਦੇ ਲਾਉਂਦੇ ਲਾਉਂਦੇ ਭਰ ਜਾਣਾ ਆਪਣਾ ਜਿਹੜਾ ਗਿੱਲਾ ਕੀਤਾ ਪਹਿਲਾਂ ਹੀ। ਕੱਦੂ ਵੱਜ ਗਿਆ ਅੱਜ, ਇਹ ਕਹਿੰਦੇ ਵੀ ਪੰਜ ਕਿੱਲੇ ਲਾ ਦਿਆਂਗੇ ਦਿਹਾੜੀ 'ਚ, ਬਾਰਾਂ ਤੇਰਾਂ ਜਣੇ ਹੈਗੇ ਆ। ਚਲੋ ਅੱਜ ਦਿਨ ਦੀ ਸ਼ੁਰੂਆਤ ਕੁਛ ਇਦਾਂ ਹੋਈ, ਤੁਹਾਡੇ ਸਾਹਮਣੇ ਹੀ ਆ। ਲਓ ਜੀ, ਹੁਣ ਇੱਧਰ ਵੀ ਕੱਢ ਗਏ, ਜੱਗੇ ਵਾਲਾ ਵੀ ਕੱਢ ਦਗੇ। ਮੈਨੂੰ ਲੱਗਦਾ ਦੂਜਾ ਵਾਹ ਜਾਣਾ ਹੁਣ ਕੁੜੀ ਵਾਲਾ। ਟਰੈਕਟਰ ਦਾ ਕੰਮ ਨਹੀਂ ਕੀਤਾ, ਹੁਣ ਲੱਤਾਂ ਨਾਲ ਤੇ ਕੰਘਾਂ ਨਾਲ ਕੱਦੂ ਚੱਲ ਪਿਆ। ਤੁਹਾਨੂੰ ਸਾਢੇ ਛੇ ਚਾਹ ਗਈ, ਸਾਢੇ ਛੇ ਚਾਹ ਆ ਗਈ, ਵੇਖ ਲਓ।
ਉਹ ਹੱਲ ਲਾ ਦੇ ਆ, ਮਾੜੇ ਸਲਿੱਪ ਕੀਤੇ ਲੱਗ ਜਾਣੇ ਆ।
ਹਲ ਲਾ ਦੇ ਮੁੜ ਕੇ ਹਲ ਵੀ ਕੱਢਣੇ ਪੈਣੇ ਤੇਰੇ ਟਰੈਕਟਰ ਦਾ। ਦਰਸ਼ਕ ਵੀ ਬੈਠ ਚੁੱਕੇ ਆ ਜੀ ਆ ਕੇ ਟਰੈਕਟਰ ਨਿਕਲਦੇ ਵੇਖਣ ਨੂੰ। ਨਿਕਲ ਜੇ ਭਰਾਵਾ, ਹਜੇ ਬਹੁਤ ਕੰਮ ਕਰਨ ਵਾਲੇ ਆ। ਲਓ ਜੀ, ਲੜੀਆਂ ਬੰਦੀਆਂ ਜਾਂਦੀਆਂ। ਜੱਗਾ ਦਾ ਬਾਬਾ ਹੀ ਨਿਕਲਿਆ ਵਾਕਿਆ ਕੰਜਰ ਦਾ, ਲੱਗ ਜੂ ਪਤਾ ਹੁਣ। ਲਓ ਜੀ, ਟੋਜਨ ਟੁੱਟ ਗਿਆ। ਲਓ ਜੀ, ਮਿਸ਼ਨ ਸਕਸੈਸਫੁਲ ਹੋ ਗਿਆ। ਲਓ ਜੀ, ਟਰੈਕਟਰ ਕੱਢਤੇ ਫਾਈਨਲੀ। ਗੁੱਗੂ ਕੇ ਲਾਏ ਟਰੈਕਟਰ ਨਿਕਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜਾ ਟਰੈਕਟਰ ਖੁੱਬੇ ਥਾਂ ਜਾਂ ਠੀਕ ਕਰਕੇ ਜੱਗੇ ਨੂੰ ਆਖਿਆ ਹੀ ਆ, ਜਾ ਵੀ ਜਿੰਦਰਾ ਪਾ ਕੇ ਲਿਆ, ਜੱਗਾ ਜਿੰਦਰਾ ਪਾ ਕੇ ਲਿਆ। ਹੁਣ ਗਵਾਂਢੀਆਂ ਦੇ ਮੋਟਰ ਚਲਾਉਣ ਲੱਗੇ ਆ। ਆਹ ਭਰਨਾ ਹੁਣ, ਆਹ ਭਰ ਕੇ ਇਹ ਵੀ ਫਿਰ ਲਵਾ ਦਈਏ, ਇਹ ਵੀ ਫਿਰ ਨਾਲ ਹੀ ਲੱਗਦਾ। ਇਹਨਾਂ ਤੋਂ ਖਾਲ ਪਾਵਾਂਗੇ ਹੁਣ।
ਲੋ ਬਈ, ਖਾਲਾ ਪਾਤਾ ਅਸੀਂ। ਹੁਣ ਬਸ ਮੱਥੇ ਮੁੱਥੇ ਬੰਨ ਕੇ ਤੇ ਮੋਟਰ ਇੱਕ ਹੋਰ ਛੱਡ ਦੇਣੀ ਆ।
ਲਓ ਜੀ, ਪਾਣੀ ਪੈਂਦਾ ਕਰਤਾ ਮੈਂ ਤੇ ਜੱਗੇ ਨੇ। ਹੁਣ ਇਹ ਘਰ ਨੂੰ ਚੱਲੇ ਆ। ਕਿਉਂ ਜੱਗਾ ਜੀ? ਜੱਗ ਟਾਈਮ ਹਜੇ ਸਾਢੇ ਅੱਠ ਹੋਏ ਆ, ਪੰਜ ਵਜੇ ਲੱਗੇ ਜੀ ਤੇ ਸਵਾ ਦੋ ਕਿੱਲੇ ਲਾਤੇ ਇਹਨਾਂ ਨੇ, ਮਸ਼ੀਨਾਂ ਹੀ ਆ। ਚਲੋ ਲੱਗੇ ਤੁਰੇ ਆਉਂਦੇ ਆ, ਆਪਾਂ ਰੋਟੀ ਲੈ ਆਏ ਆ। ਫਿਰ ਕੰਮ ਕਾਰ ਆ ਮੈਨੂੰ ਥੋੜਾ ਜਿਹਾ, ਮੈਂ ਮੁੱਦ ਗਈ ਜਾਣਾ। ਸ਼ਾਮ ਨੂੰ ਦਵਾਈ ਦਵਾਈ ਪਾਵਾਂਗੇ ਚਗੰਦ ਵਾਲੀ। ਅੱਜ ਥੋੜਾ ਜਿਹਾ ਦਿਨ ਮੈਨੂੰ ਠੰਡਾ ਲੱਗਦਾ ਪਿਆ ਕੁਛ। ਆ ਵੀ ਭਰ ਜੂਗਾ ਕਿਆਰਾ, ਗਿੱਲਾ ਕੀਤਾ ਹੋਇਆ ਉਹ ਵੀ। ਥੋੜਾ ਜਿਹਾ ਮੱਥਾ ਜਿਹਾ ਰਹਿ ਗਿਆ ਬਸ ਇੰਨਾ ਕੁ। ਬਾਰਾਂ ਵਜੇ ਦਿਨ ਲਾਈਟ ਚੱਲਣੀ ਆ। ਉਹ ਦੋ ਮੋਟਰਾਂ ਆਪਣੀਆਂ ਚੱਲੀ ਜਾਂਦੀਆਂ। ਉਧਰ ਕਿੰਨਾ ਭਰ ਜੂਗਾ ਡੈਡੀ? ਭਰ ਜੂ ਦੋ ਢਾਈ ਕਿੱਲੇ? ਹਾਂ ਹਾਂ ਆ ਵੀ ਢਾਈ ਕਿੱਲੇ ਕੱਲ੍ਹ ਦਾ ਟਾਈਮ ਨਾਲ ਨਿਬੇੜ ਦੇਣਗੇ। ਇੱਕ ਆਪਣੇ ਇਹ ਛੋਟਾ ਕੰਮ ਹਨਾ, ਉਹ ਬਾਂਦ ਬਹੁਤ ਵੱਡੀ ਬਣ ਜਾਣੀ ਉੱਧਰ ਦਾ। ਮੈਂ ਤਾਂ ਇਹ ਇਕੱਲਾ ਗੇੜਾ ਮਾਰ ਕੇ ਤੇ ਚਾਹ ਫੜਾ ਕੇ ਹੀ ਸਰ ਜੂਗਾ। ਪਰ ਬਾਪੂ ਕਹਿੰਦਾ ਦੋ ਹਜ਼ਾਰ ਵੱਟਾਂ ਹੀ ਪੋਜ ਦੇ, ਗਾਂਹ ਨੂੰ ਪਾਣੀ ਛੱਡਿਆ ਕਰਨਾ, ਟੁੱਟਦੀਆਂ ਰਹਿਣਗੀਆਂ। ਸੁੱਤੇ ਫਸ ਗਏ। ਚਲੋ ਕੋਈ ਨਾ, ਕੰਮ ਹੀ ਕਰਤਾ।
ਤਿੰਨ ਵਾਲੀ ਚਾਹ ਲੈ ਕੇ ਆਪਾਂ ਪਹੁੰਚ ਗਏ। ਇਹਨਾਂ ਨੇ ਸਾਢੇ ਚਾਰ ਵਿੱਚ ਫੋਨ ਆ ਗਿਆ ਬਾਈ ਦਾ, ਖਿੱਚੀ ਤੁਰਿਆ ਹੁੰਦੇ ਕੰਮ ਨੂੰ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਕੱਲ ਨੂੰ ਕੱਦੂ ਨਹੀਂ ਦਿੱਤਾ ਜਾਣਾ ਸਾਡੇ ਤੋਂ ਇੰਨਾ। ਚਲ ਕੋਈ ਨੀ, ਜੋ ਮਾਲਕ ਕਰਦਾ ਵਧੀਆ ਕਰਦਾ। ਚਲੋ ਬਾਪੂ ਦੀਆਂ ਰੋਟੀ ਫੜਾਈਏ, ਉਧਰ ਕੱਦੂ ਕਰੀ ਜਾਂਦਾ। ਮਸ਼ੀਨਾਂ ਆ ਕੇ ਬਹਿ ਗਈ, ਮਸ਼ੀਨਾਂ ਨੇ ਸਾਹ ਲੈ ਹੀ ਲਿਆ, ਮੈਂ ਤਾਂ ਕਿਤੇ ਨਹੀਂ ਲੈਂਦੀ। ਲਓ ਜੀ, ਮਸ਼ੀਨਾਂ ਪਨੀਰੀ ਪੱਟਣ ਲੱਗ ਗਈਆਂ। ਸਵਾ ਪੰਜ ਨੂੰ ਇਹਨਾਂ ਨੇ ਪੰਜ ਕਿੱਲੇ ਲਾ ਤੇ ਆਪਣੇ, ਦੇਖ ਲਓ। ਪੰਜ ਕਿੱਲਿਆਂ ਦੀ ਔਸਤ ਹੈਗੀ ਇਹਨਾਂ ਦੀ, ਪਨੀਰੀ ਪੱਟ ਗਈ। ਚਲੋ ਇਹਨਾਂ ਨੂੰ ਇੱਕ ਆ ਵੀ ਬੈਨੀਫਿਟ ਹੈਗਾ, ਇੱਕ ਇਸ ਵੇਲੇ ਪੰਜ ਵਜੇ ਆਪਣੇ ਛਾਂ ਆ ਜਾਂਦੀ ਇੱਧਰ ਦਰਖਤ ਦੀ। ਚਲੋ ਖੇਤ ਜਦੋਂ ਜਾਂਦੇ ਪਾਣੀ ਜ਼ਰੂਰ ਨਾਲ ਲੈ ਕੇ ਜਾਇਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਡੈਡੀ ਸੁਬਾਹ ਦਾ ਟਰੈਕਟਰ ਤੇ ਬੈਠਾ ਵੇਲੇ, ਇਹ ਸਾਢੇ ਚਾਰ ਵਜੇ ਤੱਕ ਕੱਦੂ ਕਰੀ ਜਾਂਦਾ। ਲਓ ਜੀ, ਇੱਧਰਲੇ ਵੀ ਢਾਈ ਕਿੱਲੇ ਤਕਰੀਬਨ ਡਨ ਆ ਕੰਮ। ਲਓ ਜੀ, ਗਿੱਲ ਸਾਹਿਬ ਵੀ ਪਹੁੰਚ ਚੁੱਕੇ ਆ ਗੋਰੀਆਂ ਮੇਮਾਂ ਚ ਖੇਤੇ। ਪਨੀਰੀ ਪੱਟ ਲਈ ਇਹਨਾਂ ਨੇ ਉਧਰਲੀ, ਟਰੈਕਟਰ ਤੇ ਜਾਣੇ ਲੱਦਾਈ, ਉਧਰ ਛੱਡ ਕੇ ਆਉਣਾ ਬਾਅਦ ਚੋਂ। ਇਧਰੋਂ ਇਹਨਾਂ ਨੇ ਪੱਟੀ ਜਾਂਦੇ ਬਸ, ਫਿਰ ਉਧਰ ਛੱਡ ਆਵਾਂਗੇ। ਲਓ ਜੀ, ਹੁਣ ਉਧਰੋਂ ਕੰਮ ਨਿਬੇੜਿਆ ਤੇ ਜੱਗਾ ਜੀ ਆ ਗਏ ਆ ਮੱਕੀ ਵੱਢਣ। ਹੋਰ ਜੱਗਾ ਜੀ ਫਿਰ ਗੋਡੇ ਆ। ਇਹ ਵੀ ਬੰਦਾ ਬਹੁਤ ਮਿਹਨਤੀ ਹੈ ਜੀ ਜ਼ਿਮੀਂਦਾਰਾਂ ਚੋਂ ਸਾਡੇ। ਨਹੀਂ ਤਾਂ ਅੱਜ ਕੱਲ੍ਹ ਦੇ ਜਵਾਕ ਜੇ ਕੰਮ ਕਰਦੇ ਨੇ, ਪਰ ਇਹ ਸਾਡਾ ਬੰਦਾ ਬਹੁਤ ਮਿਹਨਤੀ ਹੈ।
ਮੱਕੀ ਪਿੰਡ ਚੋਂ ਫਸਟ ਕਲਾਸ ਆ ਪੂਰੀ।
ਹਾਂਜੀ, ਇਹਦਾ ਥੋੜਾ ਪਾਡਾ ਪਰ ਪੰਪ ਦੇ ਤੋਂ ਕੰਮ ਆਉਂਦਾ। ਇਹ ਵਲੌਗ ਚ ਸੁਣੂਗਾ। ਇਹਦਾ ਮੈਂ ਚਲ ਆਪਣੇ ਚਾਚੇ ਦਾ ਮੁੰਡਾ ਹੀ ਆ, ਹੈ ਥੋੜਾ ਪਾਡਾ ਦੇ ਕਹਿਣਾ ਚਟਵੈੜ ਥੋੜਾ ਜਿਹਾ ਫੁਕਰਾ। ਤੂੰ ਕਹੇ ਜੇ ਘੱਟਾ ਹੀ ਨਾ ਉੱਠੇ ਫਿਰ ਜਵਾਨੀ ਕਿਹੜੀ ਆਈ ਹੈ?
ਜਵਾਨੀ ਤਾਂ ਕਾਹਦੀ,
ਹੈ ਕਾਦੀ ਆਈ ਆ ਗਰੀਬ ਤੇ ਜਵਾਨੀ ਨਹੀਂ ਪੱਠਿਆਂ 'ਚ ਲੰਘ ਜਾਏਗੀ।
ਐਡੀ ਵੀ ਗੱਲ।
ਐਡੀ ਕਿਉਂ ਨਹੀਂ ਗੱਲ ਮਾਮਾ। ਸੁਬਾਹ ਦਾ ਤੂੰ ਨਹਾਤਾ ਨਹੀਂ, ਉਹੀ ਕੱਪੜੇ ਆ ਤੇਰੇ।
ਉਹ ਬਿਜੀ ਵਾਲਾ ਕੰਮ।
ਬੀਜੀ ਵਾਕਈ ਬਹੁਤ ਆ ਮੱਕੀ, ਵਾਕਈ ਤੇਰੀ ਬਹੁਤ ਸੋਹਣੀ ਆ। ਉਦੋਂ ਜਦੇ ਘਾਹ ਮਾਮਾ ਵਿੱਚ ਇਹਦੇ ਓਏ ਇੱਥੇ ਜਿਹੀ ਆ। ਇਹ ਸਿਰਫ ਮੱਥਿਆਂ ਦੇ ਤਾਂ ਵੀ ਵੇਖ ਕੇ ਕੋਈ ਲਾਈਟਲੀ ਨਾ ਲੈ ਜੇ, ਨਜ਼ਰ ਨਾ ਲਾ ਦੇ।
ਨਜ਼ਰ ਨਾ ਲਾ ਦੇ।
ਬਿਲਕੁਲ ਬਿਲਕੁਲ।
ਉਹ ਵੀ ਜੀ ਵਾਲਾ ਵੀ ਟੰਗਿਆ, ਉਧਰ ਟੰਗਿਆ।
ਹੈ ਕਿੱਥੇ ਟੰਗਿਆ ਇਹ? ਉੱਧਰ ਟੰਗਿਆ ਤੇ ਆਪਦੀ ਫੋਟੋ ਲਾ ਦੇਣੀ ਮਾਮਾ।
ਉਹ ਜਾ ਮਾਮਾ ਹੈਗੇ ਆ।
ਇਹ ਮੇਰਾ ਜੱਗਾ ਭਰਾ ਨਿੱਕਾ, ਕੱਲੀਆਂ ਮੈਂ ਪਿੰਡ 'ਚ ਇਹ ਬੰਦੇ ਨਾਲ ਟੀਚਰਾਂ ਕਰਦਾ ਕਿਉਂਕਿ ਇਹ ਮੇਰਾ ਨਿੱਕਾ ਭਰਾ। ਸੰਨੀ ਜੀ ਕੈਸੇ ਹੋ? ਠੀਕ ਹੋ? First class.
ਸਿੱਧੂ ਘਰਾਂ ਦੇ।
ਨਹੀਂ, ਸੰਨੀ ਵੀ ਗੁੱਡ ਆ, ਜਿੱਦਾਂ ਕਿੱਦਾਂ ਕੀ ਗੁੱਡ ਹੀ ਆ। ਲਓ ਜੀ, ਅੱਜ ਤਾਂ ਰਾਤ ਦੀ ਰੋਟੀ ਵੀ ਇਹੀ ਖੇਤ ਹੀ ਖਾਣ ਲੱਗੇ ਆ। ਮੇਰਾ ਭਰਾ ਨਿੱਕਾ ਜੱਗਾ ਜੱਟ ਰੋਟੀ ਲੈ ਕੇ ਆਇਆ ਖੇਤ। ਧੰਨਵਾਦ। ਨਹਾ ਗਿਆ ਫਿਰ?
ਹਾਂਜੀ।
ਵੈਰੀ ਗੁੱਡ ਯਾਰ, ਸਿਰਾ ਹੀ ਕਰਤਾ ਜੀ। ਲਓ ਜੀ, ਅੱਜ ਦਾ ਡੇ ਡਨ ਆ, ਪਰ ਤਕਰੀਬਨ ਇੱਕ ਵਾਰੀ ਕੱਦੂ ਮਾਰਦਾ ਤੇ ਇੱਕ ਵਾਰੀ ਰਹਿ ਗਿਆ, ਫਿਰ ਇਹ ਬਾ ਘੰਟਾ ਲੱਗਦਾ, ਫਿਰ ਹੀ ਚੱਲ ਜਾਣਾ। ਹਾਂਜੀ, ਅੱਜ ਤਾਂ ਸਾਢੇ ਦਸ ਹੋ ਗਈ ਕੱਦੂ ਕਰਦਿਆਂ ਨੂੰ। ਲਓ ਜੀ, ਹੁਣ ਸੁਬਾਹ ਕੱਲ੍ਹ ਨੂੰ ਥੋੜ੍ਹਾ ਜਿਹਾ ਰਿਲੈਕਸ ਹੋ ਜਾਵਾਂਗੇ, ਨਹੀਂ ਤਾਂ ਅੱਜ ਸੁਬਾਹ ਚਾਰ ਵਜੇ ਉੱਠ ਕੇ ਆਉਣਾ ਪਿਆ। ਲਓ ਜੀ, ਗੁੱਡ ਨਾਈਟ ਆ ਬਾਈ ਜੀ, ਕੱਲ੍ਹ ਨੂੰ ਮਿਲਦੇ ਆ।